ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸੰਤ ਬਾਬਾ ਸੰਤੋਖ ਸਿੰਘ ਜੀ ਜੋਤੀ ਸਰੂਪ ਸਾਹਿਬ ਵਾਲਿਆਂ ਦੇ ਜੀਵਨ ਉੱਪਰ ਆਧਾਰਿਤ ਜਿਸ ਘਟਨਾ ਦਾ ਜ਼ਿਕਰ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਸ ਦਾ ਸਿਰਲੇਖ ਹੈ ਆਪਣੇ ਸੇਵਕ ਕੀ ਆਪੇ ਰਾਖੈ। ਸਾਧ ਸੰਗਤ ਜੀਓ, ਇਹ ਘਟਨਾ ਇਸ ਕਿਤਾਬ ਦੇ ਲੇਖਕ ਲੈਫਟੀਨੈਂਟ ਸੁਖਬੀਰ ਸਿੰਘ ਜੀ ਰਿਟਾਇਰਡ ਦੇ ਪਰਿਵਾਰ ਨਾਲ ਸੰਬੰਧਿਤ ਹੈ। ਸਾਧ ਸੰਗਤ ਜੀਓ, ਬੜੇ ਪਿਆਰ ਅਤੇ ਸਤਿਕਾਰ ਨਾਲ ਸਰਵਣ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਲੇਖਕ ਸਾਹਿਬ ਲੈਫਟੀਨੈਂਟ ਸੁਖਬੀਰ ਸਿੰਘ ਜੀ ਰਿਟਾਇਰਡ ਲਿਖਦੇ ਹਨ ਕਿ ਸੋਮਵਾਰ ਦਾ ਦਿਨ ਸੀ। ਚਾਹ ਪਾਣੀ ਪੀ ਕੇ ਸਾਰੇ ਬਾਹਰ ਬੈਠੇ ਸਨ। ਸਰਦੀਆਂ ਵਿੱਚ ਉਂਝ ਵੀ ਧੁੱਪ ਵਿੱਚ ਬੈਠਣਾ ਚੰਗਾ ਲੱਗਦਾ ਹੈ। ਇੱਕ ਕੋਨੇ ਵਿੱਚ ਚੁੱਲ੍ਹੇ ਉੱਤੇ ਸਾਗ ਰੱਖਿਆ ਹੋਇਆ ਸੀ ਅਤੇ ਆਪ ਮੱਕੀ ਦਾ ਆਟਾ ਗੁੰਨ ਰਹੀ ਸੀ। ਆਪ ਤੋਂ ਭਾਵ ਹੈ ਸੈਕਟਰੀ ਸਾਹਿਬ ਦੇ ਧਰਮ ਪਤਨੀ ਜੀ। ਅੱਗ ਬਲਦੀ ਰੱਖਣ ਵਾਸਤੇ ਮੈਂ ਕੁਝ ਕਾਗਜ਼ ਪੱਤਰ ਸਟੋਰ ਵਿੱਚੋਂ ਲੈ ਕੇ ਆਇਆ ਅਤੇ ਚੁੱਲ੍ਹੇ ਅੱਗੇ ਰੱਖ ਦਿੱਤੇ। ਇੱਕ ਇੱਕ ਕਰਕੇ ਮੈਂ ਖੁਦ ਹੀ ਕੁਰਸੀ ਤੇ ਬੈਠ ਕੇ ਇੱਕੜ ਦੁੱਕੜ ਕਾਗਜ਼ ਚੁੱਲ੍ਹੇ ਵਿੱਚ ਪਾਈ ਜਾਂਦਾ ਸੀ। ਇਹ ਪੁਰਾਣੇ ਅਖਬਾਰ ਦੇ ਕਾਗਜ਼ ਸਨ। ਵਿਹਲਾ ਹੋਣ ਕਾਰਨ ਮੈਂ ਕਦੀ ਕਾਗਜ਼ ਤੇ ਲਿਖੀ ਹੋਈ ਖਬਰ ਪੜ੍ਹ ਵੀ ਲੈਂਦਾ ਸੀ। ਇਹ ਸਭ ਕਰਦਿਆਂ ਅਚਾਨਕ ਹੀ ਮੇਰੇ ਹੱਥ ਵਾਲੇ ਕਾਗਜ਼ ਤੇ ਇੱਕ ਮੈਟਰੀਮੋਨੀਅਲ ਵਾਲੀ ਐਡ ਸੀ। ਇਹ ਵਾਂਟਡ ਗਰੂਮ ਵਾਲੀ ਐਡ ਮੇਰੀਆਂ ਅੱਖਾਂ ਸਾਹਮਣੇ ਆ ਗਈ। ਉਸ ਐਡ ਉੱਪਰ ਲਿਖਿਆ ਹੋਇਆ ਸੀ ਕਿ ਸਾਢੇ ਪੰਜ ਫੁੱਟ ਗ੍ਰੈਜੂਏਟ ਇੱਕੀ ਸਾਲ ਦੀ ਖੂਬਸੂਰਤ ਲੜਕੀ ਵਾਸਤੇ ਚੰਗੇ ਵਰ ਦੀ ਲੋੜ ਹੈ। ਸਾਧ ਸੰਗਤ ਜੀਓ, ਇਹ ਕਾਗਜ਼ ਸੱਤ ਦਿਨ ਪੁਰਾਣੀ ਅਖਬਾਰ ਦਾ ਸੀ, ਸੋ ਮੈਂ ਸੰਭਾਲ ਲਿਆ। ਇਹ ਐਡ ਦੇਣ ਵਾਲੇ ਦੇਹਰਾਦੂਨ ਦੇ ਨਿਵਾਸੀ ਸਨ। ਲਿਖੇ ਹੋਏ ਸੰਪਰਕ ਨੰਬਰ ਤੇ ਮੈਂ ਮੋਬਾਈਲ ਲਗਾ ਦਿੱਤਾ। ਸਾਧ ਸੰਗਤ ਜੀਓ, idle man is devil's workshop ਵਾਲੀ ਗੱਲ ਹੋ ਗਈ। ਟਾਈਮ ਪਾਸ ਕ੍ਰਿਟੀਕਲ ਹੋ ਗੁਜ਼ਰਿਆ। ਜਿਹੋ ਜਿਹੀ ਐਡ, ਉਹੋ ਜਿਹੀ ਸੁਰੀਲੀ ਆਵਾਜ਼ ਫੋਨ ਉੱਪਰ ਸੁਣਨ ਨੂੰ ਮਿਲੀ।
ਸਾਧ ਸੰਗਤ ਜੀਓ, ਫਤਿਹ ਤੋਂ ਬਾਅਦ ਡੈਡੀ ਡੈਡੀ ਦੋਵੇਂ ਆਹਮੋ ਸਾਹਮਣੇ ਹੋ ਗਏ। ਲੜਕੀ ਦੇ ਡੈਡੀ ਨੇ ਅਰਜ਼ ਕੀਤੀ ਕਿ ਜੇ ਚਾਹੋ ਤਾਂ ਅਸੀਂ ਬੁੱਧਵਾਰ ਆਪ ਜੀ ਕੋਲ ਲੜਕਾ ਵੇਖਣ ਆ ਜਾਈਏ, ਨਾਲੇ ਇਹ ਦੋਵੇਂ ਇੱਕ ਦੂਜੇ ਨੂੰ ਵੇਖ ਲੈਣਗੇ। ਸਾਧ ਸੰਗਤ ਜੀਓ, ਮਿੱਥੇ ਹੋਏ ਦਿਨ ਫਤਿਹਗੜ੍ਹ ਸਾਹਿਬ ਉਹਨਾਂ ਨੇ ਇੱਕ ਕਮਰਾ ਕਿਰਾਏ ਤੇ ਲਿਆ ਅਤੇ ਸਾਨੂੰ ਫੋਨ ਕਰ ਦਿੱਤਾ ਕਿ ਇਸ ਨੰਬਰ ਦੇ ਕਮਰੇ ਵਿੱਚ ਆ ਜਾਓ। ਜਿਸ ਉਪਰੰਤ ਅਸੀਂ ਆਪਣੀ ਘਰ ਦੇ ਜੀਅ ਲੈ ਕੇ ਦੱਸੇ ਹੋਏ ਕਮਰੇ ਵਿੱਚ ਜਾ ਫਤਿਹ ਬੁਲਾਈ। ਗੁਰਮੁਖ ਪਰਿਵਾਰ, ਸੁੰਦਰ, ਸੁਸ਼ੀਲ ਅਤੇ ਸਿਹਤਮੰਦ ਲੜਕੀ ਵੇਖ ਸਾਰੇ ਪ੍ਰਸੰਨ ਹੋ ਗਏ। ਲੜਕੇ ਨੇ ਵੀ ਬੀ ਐਸ ਸੀ ਕੀਤੀ ਹੋਈ ਸੀ। ਛੇ ਫੁੱਟ ਲੰਮਾ, ਸੁਡੌਲ ਸਰੀਰ, ਰਿਟਾਇਰਡ ਨਵਲ ਆਫੀਸਰ ਦਾ ਲੜਕਾ, ਕਿਰਪਾਨਾਂ ਉੱਤੋਂ ਦੀਆਂ ਪਾਈਆਂ ਹੋਈਆਂ, ਘਰਦਿਆਂ ਦਾ ਸਿਰ ਤੇ ਜੂੜਾ, ਇਹ ਪੱਕੇ ਗੁਰਸਿੱਖ ਦੀਆਂ ਨਿਸ਼ਾਨੀਆਂ ਵੇਖ ਹੋਰ ਸਾਨੂੰ ਕੁਝ ਪੁੱਛਿਆ ਹੀ ਨਹੀਂ। ਨਾ ਜ਼ਮੀਨ ਪੁੱਛੀ, ਨਾ ਜਾਇਦਾਦ ਪੁੱਛੀ ਅਤੇ ਨਾ ਮੁੰਡੇ ਦਾ ਰੋਜ਼ਗਾਰ ਪੁੱਛਿਆ। ਉਹਨਾਂ ਇੱਕੋ ਹੀ ਗੱਲ ਕਹੀ ਕਿ ਸਾਨੂੰ ਗੁਰਸਿੱਖ ਪਰਿਵਾਰ ਚਾਹੀਦਾ ਸੀ, ਉਹ ਸਾਨੂੰ ਮਿਲ ਗਿਆ ਹੈ, ਹੋਰ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਕਿਉਂਕਿ ਗੁਰਸਿੱਖੀ ਤੋਂ ਉੱਪਰ ਕੋਈ ਜਾਇਦਾਦ ਨਹੀਂ ਹੈ। ਸਾਧ ਸੰਗਤ ਜੀਓ, ਅਸੀਂ ਬਥੇਰਾ ਕਿਹਾ ਕਿ ਘਰ ਚੱਲੋ, ਪਰ ਉਹਨਾਂ ਕਿਹਾ ਕਿ ਹੁਣ ਆਪ ਜੀ ਪਹਿਲਾਂ ਦੇਹਰਾਦੂਨ ਆਓ, ਫਿਰ ਅਸੀਂ ਘਰ ਆਵਾਂਗੇ। ਉੱਥੇ ਬੈਠੇ ਬੈਠੇ ਹੀ ਦੇਹਰਾਦੂਨ ਲੜਕੀ ਵਾਲੇ ਦੇ ਘਰ ਜਾ ਕੇ ਮਿਲਣ ਦਾ ਪ੍ਰੋਗਰਾਮ ਤੈਅ ਹੋ ਗਿਆ। ਸਾਧ ਸੰਗਤ ਜੀਓ, ਅਸੀਂ ਸਾਰੇ ਬਹੁਤ ਖੁਸ਼ ਸੀ। ਇਹ ਖੁਸ਼ੀ ਵਾਲੀ ਖਬਰ ਦੱਸਣ ਲਈ ਮਹਾਂਪੁਰਖਾਂ ਕੋਲ ਡੇਰੇ ਚਲੇ ਗਏ। ਅਸੀਂ ਬਹੁਤ ਖੁਸ਼ ਸੀ ਕਿ ਰਿਸ਼ਤਾ ਬਹੁਤ ਹੀ ਚੰਗਾ ਮਿਲ ਗਿਆ ਹੈ। ਸਾਧ ਸੰਗਤ ਜੀਓ, ਬਾਬਾ ਜੀ ਬੁੰਗੇ ਵਿੱਚ ਬੈਠੇ ਸਨ। ਜਦੋਂ ਅਸੀਂ ਇਹ ਖਬਰ ਬਾਬਾ ਜੀ ਨੂੰ ਸੁਣਾਈ ਤਾਂ ਬਾਬਾ ਜੀ ਇਹ ਖਬਰ ਸੁਣ ਕੇ ਗੰਭੀਰ ਹੋ ਗਏ ਅਤੇ ਕੁਝ ਦੇਰ ਬੋਲੇ ਹੀ ਨਹੀਂ, ਨੇਤਰ ਬੰਦ ਕਰ ਲਏ। ਸਾਧ ਸੰਗਤ ਜੀਓ, ਸਾਡੀ ਖੁਸ਼ੀ ਨੇ ਮੋੜਾ ਖਾਧਾ ਅਤੇ ਅਸੀਂ ਵੀ ਚੁੱਪ ਚਾਪ ਬੈਠ ਗਏ। ਫਿਰ ਬਾਬਾ ਜੀ ਪੁੱਛਣ ਲੱਗੇ ਕਿ ਕਿੱਥੇ ਮੰਗਿਆ? ਤਾਂ ਅਸੀਂ ਜਵਾਬ ਦਿੱਤਾ ਕਿ ਮਹਾਰਾਜ ਜੀ ਦੇਹਰਾਦੂਨ ਮੰਗਿਆ।
ਇੰਨਾ ਸੁਣਦਿਆਂ ਹੀ ਬਾਬਾ ਜੀ ਨੇ ਕਿਹਾ ਕਿ ਤੁਹਾਨੂੰ ਨੇੜੇ ਕੋਈ ਲੜਕੀ ਨਹੀਂ ਮਿਲੀ? ਇੰਨਾ ਕਹਿ ਕੇ ਇੱਕ ਬਚਨ ਹੋਰ ਕਰ ਦਿੱਤਾ ਕਿ ਅਸੀਂ ਵਿੱਚ ਨਹੀਂ ਆਉਣਾ। ਬਾਬਾ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਹੁਣ ਅਸੀਂ ਠਠੰਬਰ ਗਏ ਅਤੇ ਕਿਹਾ ਕਿ ਬਾਬਾ ਜੀ, ਅਸੀਂ ਤਾਂ ਹਾਂ ਕਰ ਬੈਠੇ ਹਾਂ। ਲੜਕੀ ਵਾਲਿਆਂ ਨੇ ਇੱਕੋ ਹੀ ਗੱਲ ਕਹੀ ਸੀ ਕਿ ਸਾਨੂੰ ਗੁਰਸਿੱਖ ਅੰਮ੍ਰਿਤਧਾਰੀ ਪਰਿਵਾਰ ਚਾਹੀਦਾ ਹੈ। ਅਸੀਂ ਫਿਰ ਦੁਹਰਾਇਆ ਕਿ ਬਾਬਾ ਜੀ, ਹੁਣ ਅਸੀਂ ਕਿਹੜੇ ਮੂੰਹ ਨਾਲ ਨਾ ਕਰ ਸਕਦੇ ਹਾਂ? ਜਿਸ ਉਪਰੰਤ ਬਾਬਾ ਜੀ ਨੇ ਫਿਰ ਕਿਹਾ ਕਿ ਕਰਨਾ ਹੈ ਤਾਂ ਕਰੋ, ਪਰ ਅਸੀਂ ਜਾਮਨ ਨਹੀਂ ਹਾਂ। ਸਾਧ ਸੰਗਤ ਜੀਓ, ਬਾਰ-ਬਾਰ ਬੇਨਤੀਆਂ ਕਰਨ ਤੇ ਵੀ ਬਾਬਾ ਜੀ ਨੇ ਪੈਰ ਨਹੀਂ ਲਾਇਆ। ਸੋ ਅਸੀਂ ਨਿੰਮੋ ਝੂਣੇ ਹੋ ਕੇ ਘਰ ਵਾਪਸ ਪਰਤ ਆਏ। ਸਾਧ ਸੰਗਤ ਜੀਓ, ਬੁੱਧਵਾਰ ਆ ਗਿਆ। ਵੱਡੀ ਨੂੰਹ ਕਹਿਣ ਲੱਗੀ ਕਿ ਡੈਡੀ, ਨਾ ਕਰਨੀ ਗੁਰਮਤ ਨਹੀਂ ਹੈ। ਹੁਣ ਕਿਸੇ ਤਰੀਕੇ ਨਾਲ ਬਾਬਾ ਜੀ ਨੂੰ ਮਨਾਓ ਅਤੇ ਚੱਲੋ ਤਿਆਰੀ ਕਰੋ। ਸਾਧ ਸੰਗਤ ਜੀਓ, ਅਸੀਂ ਆਪਣੀ ਹੀ ਗੱਡੀ ਵਿੱਚ ਬੈਠ ਕੇ ਗੁਰਦੁਆਰਾ ਜੋਤੀ ਸਰੂਪ ਸਾਢੇ ਕੁ ਪੰਜ ਵਜੇ ਪਹੁੰਚ ਗਏ। ਬਾਬਾ ਜੀ ਦਰਬਾਰ ਸਾਹਿਬ ਵਿੱਚ ਹੀ ਸਨ। ਮੱਥਾ ਟੇਕ ਅਸੀਂ ਦੇਹਰਾਦੂਨ ਜਾਣ ਦੀ ਆਗਿਆ ਮੰਗੀ। ਅਸੀਂ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ, ਲੜਕੀ ਵਾਲਿਆਂ ਨੇ ਸਾਨੂੰ ਦੇਹਰਾਦੂਨ ਬੁਲਾਇਆ ਹੈ ਤੇ ਸਾਨੂੰ ਦੇਹਰਾਦੂਨ ਜਾਣ ਦੀ ਆਗਿਆ ਬਖਸ਼ੋ। ਸਾਧ ਸੰਗਤ ਜੀਓ, ਪਰ ਮਹਾਂਪੁਰਖ ਮੂੰਹੋਂ ਕੁਝ ਨਹੀਂ ਬੋਲੇ ਤੇ ਇਸ਼ਾਰੇ ਨਾਲ ਹੀ ਜਾਣ ਲਈ ਕਹਿ ਦਿੱਤਾ। ਜਿਸ ਉਪਰੰਤ ਸਾਢੇ ਕੁ ਦਸ ਵਜੇ ਅਸੀਂ ਉਹਨਾਂ ਦੇ ਘਰ ਪਹੁੰਚ ਗਏ। ਚੰਗੀ ਵਧੀਆ ਕੋਠੀ ਮੇਨ ਰੋਡ ਦੇ ਉੱਤੇ ਅਤੇ ਨਾਨਕਸਰ ਦਰਬਾਰ ਦੇ ਨਾਲ ਹੀ ਹਾਈਵੇ ਉੱਪਰ ਹੀ ਉਹਨਾਂ ਦਾ ਆਸ਼ੀਆਨਾ ਸਥਿਤ ਹੈ। ਲੜਕੀ ਵਾਲਿਆਂ ਨੇ ਬਹੁਤ ਆਓ ਭਗਤ ਕੀਤੀ। ਚਾਹ ਪਾਣੀ ਪੀਣ ਉਪਰੰਤ ਖੁਸ਼ੀ ਖੁਸ਼ੀ ਸ਼ਗਨ ਦੀ ਰਸਮ ਅਦਾ ਕੀਤੀ ਗਈ। ਲੰਗਰ ਪਾਣੀ ਛਕਣ ਉਪਰੰਤ ਅਸੀਂ ਸਾਰੇ ਵਾਪਸ ਸਰਹੰਦ ਪਰਤ ਆਏ। ਸਾਧ ਸੰਗਤ ਜੀਓ, ਸਾਡੇ ਮਨ ਵਿੱਚ ਇੱਕ ਪਾਸੇ ਖੁਸ਼ੀ ਕਿ ਰਿਸ਼ਤੇਦਾਰ ਚੰਗੇ ਮਿਲ ਗਏ ਨੇ, ਪਰ ਦੂਜੇ ਪਾਸੇ ਗਮੀ ਕਿ ਚਿੰਤਾ, ਗਮੀ ਅਤੇ ਚਿੰਤਾ ਸੀ ਕਿ ਮਹਾਂਪੁਰਖਾਂ ਦੀ ਪ੍ਰਵਾਨਗੀ ਨਹੀਂ ਮਿਲੀ, ਕਿਉਂਕਿ ਇਸ ਰਿਸ਼ਤੇ ਵਿੱਚ ਮਹਾਂਪੁਰਖ ਖੁਸ਼ ਨਹੀਂ ਲੱਗ ਰਹੇ ਸਨ।
ਸਾਧ ਸੰਗਤ ਜੀਓ, ਦਿਨ ਗੁਜ਼ਰਦੇ ਗਏ। ਦੀਵਾਲੀ ਉੱਪਰ ਹਜੂਰ ਸਾਹਿਬ ਜਾਣ ਦਾ ਫੁਰਨਾ ਸਾਡੇ ਬੇਚੈਨ ਅਤੇ ਦੁਬਿਧਾ ਭਰੇ ਮਨ ਨੇ ਬਣਾ ਲਿਆ। ਮਿੱਥੇ ਹੋਏ ਦਿਨ ਅਸੀਂ ਹਜੂਰ ਸਾਹਿਬ ਪਹੁੰਚੇ ਅਤੇ ਬਾਪੂ ਅੱਗੇ ਬੇਨਤੀ ਕੀਤੀ ਕਿ ਗੁਰੂ ਮਹਾਰਾਜ ਜੀ, ਅਸੀਂ ਫਸ ਗਏ ਹਾਂ, ਸਾਨੂੰ ਇਸ ਦੁਵਿਧਾ ਵਿੱਚੋਂ ਕੱਢੋ। ਇੱਕ ਪਾਸੇ ਗੁਰਸਿੱਖ ਹੋਣ ਕਰਕੇ ਕਿਸੇ ਦੀ ਧੀ ਭੈਣ ਨੂੰ ਹਾਂ ਕਰਕੇ ਨਾ ਕਿਵੇਂ ਕਰ ਸਕਦੇ ਹਾਂ ਅਤੇ ਦੂਜੇ ਪਾਸੇ ਪਿਓ ਵਰਗੇ ਮਹਾਂਪੁਰਖਾਂ ਦੀ ਆਗਿਆ ਅਤੇ ਖੁਸ਼ੀ ਤੋਂ ਬਗੈਰ ਰਿਸ਼ਤਾ ਕਿਵੇਂ ਹੋ ਸਕਦਾ ਹੈ। ਸਾਧ ਸੰਗਤ ਜੀਓ, ਅਸੀਂ ਹਜ਼ੂਰ ਸਾਹਿਬ ਜਾ ਕੇ ਵੀ ਦੇਹਰਾਦੂਨ ਅਤੇ ਸਰਹੰਦ ਵਿੱਚ ਹੀ ਫਿਰਦੇ ਰਹੇ, ਕਿਉਂਕਿ ਸਾਨੂੰ ਪੂਰਨ ਯਕੀਨ ਸੀ ਕਿ ਮਹਾਂਪੁਰਖਾਂ ਦੇ ਉਲਟ ਜਾ ਕੇ ਦੁੱਖ ਹੀ ਦੁੱਖ ਪੱਲੇ ਪੈਂਦਾ ਹੈ। ਪਰ ਦੂਜੇ ਪਾਸੇ ਲੜਕੀ ਵਾਲਿਆਂ ਦਾ ਦਿਲ ਕਿਵੇਂ ਤੋੜੀਏ, ਕਿਉਂਕਿ ਬਾਬਾ ਜੀ ਆਪ ਫਰਮਾਨ ਕਰਿਆ ਕਰਦੇ ਸਨ ਕਿ ਦਿਲ ਦਰਵਾਜ਼ਾ ਰੱਬ ਦਾ, ਵੇਖੀਂ ਕਿਤੇ ਢਾਹ ਨਾ ਦੇਈਂ। ਰੱਬ ਇਨਸਾਨ ਦੇ ਦਿਲ ਵਿੱਚ ਰਹਿੰਦਾ ਹੈ, ਇਸ ਨੂੰ ਤੋੜਨ ਵਾਲਾ ਨੇਕੀ ਨਹੀਂ ਕਮਾ ਸਕਦਾ। ਗੰਗੇ ਸ਼ਾਹ ਬਦੀਆਂ ਰੱਖ ਬੰਦੀ ਖਾਨੇ, ਜੇਕਰ ਨੇਕੀਆਂ ਨਹੀਂ ਕਮਾਉਣ ਜੋਗਾ। ਸਾਧ ਸੰਗਤ ਜੀਓ, ਇਹਨਾਂ ਸੋਚਾਂ ਵਿੱਚ ਇੱਕੋ ਹੀ ਅਰਦਾਸ ਦਸ਼ਮੇਸ਼ ਪਿਤਾ ਦੇ ਚਰਨਾਂ ਵਿੱਚ ਕੀਤੀ ਕਿ ਦਾਤਾ, ਕਿਹੜੀ ਚੱਕੀ ਵਿੱਚ ਫਸ ਗਏ ਹਾਂ, ਕਿਰਪਾ ਕਰਕੇ ਇਸ ਘੁੰਮਣ ਘੇਰੀ ਵਿੱਚੋਂ ਹੁਣ ਤੁਸੀਂ ਆਪ ਹੀ ਕੱਢੋ। ਨਿਵਾਰਨ ਦੀ ਅਰਦਾਸ ਕਰਕੇ ਬਾਪੂ ਦੇ ਦਰ ਤੋਂ ਅੱਠੀਂ ਦਿਨੀਂ ਅਸੀਂ ਘਰ ਦੇ ਬੂਹੇ ਅੱਗੇ ਸਰਹੰਦ ਆ ਪਹੁੰਚੇ। ਜਿਨ ਕੇ ਜੀਅ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨੇ ਹਾਰਾ, ਨਾਨਕ ਸੱਚ ਵਡਿਆਈ। ਸਾਧ ਸੰਗਤ ਜੀਓ, ਸਰਹੰਦ ਪਹੁੰਚ ਕੇ ਜਦੋਂ ਅਸੀਂ ਬੂਹੇ ਤੇ ਲੱਗੀ ਘੰਟੀ ਵਜਾਈ ਤਾਂ ਸਾਡੇ ਲੜਕੇ ਨੇ ਬੂਹਾ ਖੋਲ੍ਹਿਆ ਅਤੇ ਉੱਚੀ ਉੱਚੀ ਰੋਣ ਲੱਗ ਪਿਆ।
ਸਾਧ ਸੰਗਤ ਜੀਓ, ਬੱਚੇ ਨੂੰ ਰੋਂਦਾ ਵੇਖ ਅਸੀਂ ਵੀ ਘਬਰਾ ਗਏ। ਅਸੀਂ ਕਿਹਾ, ਕਾਕਾ ਅੰਦਰ ਚੱਲ। ਕੋਲੋਂ ਨੂੰਹ ਨੇ ਆਖਿਆ, ਡੈਡੀ ਜੀ, ਇਹ ਦੋਵੇਂ ਫੋਨ ਤੇ ਗੁੱਸੇ ਹੋ ਗਏ ਹਨ। ਲੜਕਾ ਅਤੇ ਲੜਕੀ ਇਹ ਦੋਵੇਂ ਫੋਨ ਤੇ ਹੀ ਆਪਸ ਵਿੱਚ ਗੁੱਸੇ ਹੋ ਗਏ ਹਨ। ਹੁਣ ਉਹ ਲੜਕੀ ਇਸ ਦਾ ਫੋਨ ਨਹੀਂ ਚੁੱਕਦੀ ਅਤੇ ਨਾ ਹੀ ਮੇਰਾ ਫੋਨ ਚੁੱਕਦੀ ਹੈ। ਇੰਨਾ ਹੀ ਕਹਿ ਰਹੀ ਹੈ ਕਿ ਉਸਨੇ ਉਸਨੇ ਸਿਰਫ ਇੰਨਾ ਹੀ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਸਾਧ ਸੰਗਤ ਜੀਓ, ਇਹ ਸੁਣਦਿਆਂ ਹੀ ਅਸੀਂ ਬਹੁਤ ਜ਼ੋਰ ਦੀ ਹੱਸੇ ਤੇ ਅੱਖਾਂ ਵਿੱਚੋਂ ਅੱਥਰੂ ਆ ਗਏ। ਧੰਨ ਬਾਜਾਂ ਵਾਲਿਆ, ਤੂੰ ਇੰਨਾ ਨੇੜੇ। ਅਸੀਂ ਸੋਚ ਰਹੇ ਸਾਂ ਕਿ ਦਾਤਾ ਅਜੇ ਤੇਰੇ ਦਰ ਤੋਂ ਨਿਵਾਰਨ ਦੀ ਅਰਦਾਸ ਕਰਕੇ ਅਸੀਂ ਘਰ ਹੀ ਪਹੁੰਚੇ ਹਾਂ ਕਿ ਤੂੰ ਸਾਡਾ ਕੰਮ ਆਪ ਹੀ ਕਰ ਦਿੱਤਾ ਹੈ। ਗੁਰਬਾਣੀ ਦਾ ਇੱਕ ਹੋਰ ਫੁਰਮਾਨ ਯਾਦ ਆ ਰਿਹਾ ਹੈ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਵਡਾਈ। ਸਾਧ ਸੰਗਤ ਜੀਓ, ਉੱਥੇ ਗੇਟ ਤੇ ਹੀ ਸੱਚਖੰਡ ਵੱਲ ਮੂੰਹ ਕਰਕੇ ਅਸੀਂ ਮੱਥਾ ਟੇਕਿਆ ਅਤੇ ਆਖਿਆ, ਧੰਨ ਕਲਗੀਆਂ ਵਾਲਿਆ, ਧੰਨ ਬਾਬਾ ਜੀ, ਸਾਨੂੰ ਬੁਰਾ ਵੀ ਨਹੀਂ ਬਣਨ ਦਿੱਤਾ ਤੇ ਪਾਣੀ ਵਾਲੀ ਚੱਕੀ ਵਿੱਚੋਂ ਕੱਢ ਵੀ ਲਿਆ ਹੈ। ਸਾਧ ਸੰਗਤ ਜੀਓ, ਇਹ ਦੋ ਧਾਰੀ ਤਲਵਾਰ ਦੀ ਕਰਾਮਾਤ ਵੇਖ ਸਾਡਾ ਹਾਸਾ ਬੰਦ ਹੀ ਨਾ ਹੋਵੇ ਅਤੇ ਮੁੰਡੇ ਦਾ ਰੋਣਾ ਵੀ ਬੰਦ ਨਾ ਹੋਵੇ। ਸਾਧ ਸੰਗਤ ਜੀਓ, ਅੰਦਰ ਆਏ ਦਸ ਪੰਦਰਾਂ ਮਿੰਟਾਂ ਬਾਅਦ ਮੁੰਡੇ ਦੇ ਕਹਿਣ ਤੇ ਫੋਨ ਲਾਇਆ ਲੜਕੀ ਦੇ ਮਾਤਾ ਪਿਤਾ ਨੂੰ। ਲੇਖਕ ਸਾਹਿਬ ਦੱਸ ਰਹੇ ਹਨ ਕਿ ਅੰਦਰ ਅਸੀਂ ਦਸ ਪੰਦਰਾਂ ਮਿੰਟ ਆਇਆਂ ਨੂੰ ਹੋ ਗਏ ਸਨ ਕਿ ਉਸ ਤੋਂ ਬਾਅਦ ਲੜਕੀ ਦੇ ਮਾਤਾ ਪਿਤਾ ਨੂੰ ਅਸੀਂ ਫੋਨ ਲਾਇਆ ਅਤੇ ਲੜਕੀ ਦੇ ਮਾਤਾ ਪਿਤਾ ਸਾਨੂੰ ਕਹਿਣ ਲੱਗੇ ਕਿ ਅਸੀਂ ਲੜਕੀ ਨੂੰ ਬਹੁਤ ਸਮਝਾਇਆ ਹੈ, ਪਰ ਉਹ ਮੰਨਦੀ ਹੀ ਨਹੀਂ। ਪਤਾ ਨਹੀਂ ਕੀ ਬਿੱਲੀ ਨਿੱਛ ਗਈ ਹੈ ਇਹਨਾਂ ਦੋਹਾਂ ਵਿੱਚ। ਇੰਨਾ ਸੁਣ ਕੇ ਅਸੀਂ ਜਲਦੀ ਜਲਦੀ ਚਾਹ ਪਾਣੀ ਪੀ ਕੇ ਬਾਬਾ ਜੀ ਕੋਲ ਪਹੁੰਚ ਗਏ। ਸਾਨੂੰ ਦੂਰੋਂ ਆਉਂਦੇ ਵੇਖ, ਦੂਰੋਂ ਵੇਖ ਸਾਡਾ ਹਾਸਾ ਬੰਦ ਨਾ ਹੋਵੇ ਤੇ ਜਾ ਮੱਥਾ ਟੇਕਿਆ ਤੇ ਸਾਰੀ ਵਾਰਤਾ ਦੱਸ ਦਿੱਤੀ।
ਇੰਨਾ ਸੁਣ ਕੇ ਬਾਬਾ ਜੀ ਤਾੜੀ ਮਾਰ ਕੇ ਹੱਸੇ। ਅੱਖਾਂ ਵਿੱਚੋਂ ਅੱਥਰੂ ਕੇਰਦਿਆਂ ਕਿਹਾ ਕਿ ਮਹਾਰਾਜ ਜੀ, ਆਪ ਜੀ ਨੇ ਸਾਨੂੰ ਕਿਹੜੀ ਜੁਗਤੀ ਨਾਲ ਬਾਹਰ ਕੱਢਿਆ? ਅੱਗੋਂ ਮਹਾਂਪੁਰਖਾਂ ਨੇ ਕਿਹਾ, ਬਚ ਗਏ ਹੋ। ਉਸ ਲੜਕੀ ਨੇ ਤਾਂ ਤੁਹਾਨੂੰ ਅਤੇ ਤੁਹਾਡਾ ਘਰ ਵੇਚ ਦੇਣਾ ਸੀ ਅਤੇ ਤੁਹਾਨੂੰ ਸੜਕ ਤੇ ਲੈ ਆਉਣਾ ਸੀ। ਸਾਧ ਸੰਗਤ ਜੀਓ, ਗੁਰਬਾਣੀ ਦਾ ਫੁਰਮਾਨ ਇੱਕ ਹੋਰ ਚੇਤੇ ਆਉਂਦਾ ਹੈ, ਹਮ ਅੰਧੁਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਸਾਧ ਸੰਗਤ ਜੀਓ, ਉਸ ਦੁਬਿਧਾ ਵਿੱਚੋਂ ਬਾਬਾ ਜੀ ਨੇ ਸਾਨੂੰ ਆਪ ਕੱਢ ਲਿਆ ਅਤੇ ਅਗਲੇ ਹੀ ਮਹੀਨੇ ਇੱਥੋਂ ਦੇ ਹੀ ਇੱਕ ਗੁਰਸਿੱਖ ਪਰਿਵਾਰ ਵਿੱਚੋਂ ਬਹੁਤ ਹੀ ਸੁਸ਼ੀਲ, ਸੁਘੜ ਅਤੇ ਹੋਣਹਾਰ ਲੜਕੀ ਨਾਲ ਰਿਸ਼ਤਾ ਹੋ ਗਿਆ। ਅੱਜ ਉਹਨਾਂ ਦੇ ਦੋ ਬੱਚੇ ਹਨ, ਇੱਕ ਲੜਕਾ ਅਤੇ ਇੱਕ ਲੜਕੀ। ਅੱਜ ਹੱਸਦੇ ਹੱਸਦੇ ਮਹਾਂਪੁਰਖਾਂ ਦੀ ਕਿਰਪਾ ਸਦਕਾ ਆਨੰਦ ਮਾਣ ਰਹੇ ਹਨ। ਸਾਧ ਸੰਗਤ ਜੀਓ, ਇਸ ਸੁਣਾਈ ਹੋਈ ਘਟਨਾ ਤੋਂ ਇਹੀ ਪ੍ਰਤੀਤ ਹੁੰਦਾ ਹੈ ਕਿ ਜੇ ਅਸੀਂ ਕਿਸੇ ਦੇ ਬਣ ਜਾਈਏ, ਕਿਸੇ ਦੇ ਹੋ ਜਾਈਏ, ਫਿਰ ਉਹਨੂੰ ਆਪ ਹੀ ਸਾਡਾ ਫਿਕਰ ਹੁੰਦਾ ਹੈ। ਸਾਡੇ ਚੰਗੇ ਮਾੜੇ ਦਾ ਫਿਕਰ ਫਿਰ ਉਹ ਆਪ ਹੀ ਕਰਦਾ ਹੈ। ਜੇ ਅਸੀਂ ਕਿਸੇ ਗਲਤੀ ਕਾਰਨ ਕਿਸੇ ਗਲਤ ਜਗ੍ਹਾ ਤੇ ਗਲਤ ਕੰਮ ਵਿੱਚ ਫਸ ਵੀ ਜਾਈਏ, ਤਾਂ ਉਹ ਆਪਣੀ ਕਿਰਪਾ ਸਦਕਾ ਆਪ ਹੀ ਸਾਨੂੰ ਬਾਹਰ ਕੱਢ ਲੈਂਦਾ ਹੈ। ਸਾਧ ਸੰਗਤ ਜੀਓ, ਇਹ ਜੋ ਘਟਨਾ ਤੁਹਾਨੂੰ ਸੁਣਾਈ ਜਾ ਰਹੀ ਸੀ, ਇਸ ਦੀ ਇੱਥੇ ਹੀ ਸਮਾਪਤੀ ਹੁੰਦੀ ਹੈ। ਇੱਕ ਹੋਰ ਬਾਬਾ ਜੀ ਦੇ ਜੀਵਨ ਦੀ ਅਨਮੋਲ ਝਲਕੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।